ਹੈਲੋ ਜੀ ਸਸ਼ੀਕਲ ਸਾਰਿਆਂ ਨੂੰ ਹੋਰ ਕਿੱਦਾਂ ਹੋ ਸਾਰੇ ਜਣੇ ਆਈ ਹੋਪ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਹੋਵੋਗੇ ਅਸੀਂ ਵੀ ਬਿਲਕੁਲ ਠੀਕ ਆ ਤੇ ਫਰੈਂਡਸ ਅੱਜ ਦਾ ਜੋ ਮੇਰਾ ਵਲੌਗ ਹੈ ਨਾ ਇਹ ਕੋਈ ਡੇਲੀ ਰੁਟੀਨ ਵਲੌਗ ਨਹੀਂ ਹੈ ਅੱਜ ਮੈਂ ਤੁਹਾਡੇ ਨਾਲ ਛੋਟੀ ਜੀ ਇੱਕ ਸਟੋਰੀ ਸ਼ੇਅਰ ਕਰਾਂਗੀ ਕਹਾਣੀ ਮਕਾਰ ਗਿੱਦੜ ਦੀ ਜਿਸ ਦਾ ਕਿ ਬਹੁਤ ਵਧੀਆ ਮੋਰਲ ਨਿਕਲਦਾ ਆ ਤਾਂ ਚਲੋ ਆਜੋ ਸ਼ੁਰੂ ਕਰੀਏ ਆਪਾਂ ਕਹਾਣੀ ਬਾਗ ਕਾਂ ਅਤੇ ਗਿੱਦੜ ਕਿੰਨੂ ਸ਼ੇਰ ਦੇ ਪੱਕੇ ਮਿੱਤਰ ਬਣ ਗਏ ਸ਼ੇਰ ਮੰਨ ਦਾ ਬੜਾ ਹੀ ਸਾਫ਼ ਸੀ ਉਸ ਨੂੰ ਇਸ ਗੱਲ ਦਾ ਰੱਤੀ ਪਰ ਵੀ ਖਿਆਲ ਨਹੀਂ ਸੀ ਕਿ ਉਹਨਾਂ ਦੀ ਮਿੱਤਰ ਦਾ ਪਿੱਛੇ ਸਿਰਫ ਸਵਾਰਥ ਹੈ ਸ਼ੇਰ ਤਾਂ ਸ਼ਿਕਾਰ ਆਪ ਕਰਦਾ ਹੈ ਇਹ ਜਿਹੜੇ ਪਾਸੇ ਵੀ ਨਿਕਲਦਾ ਹੈ ਸਾਰੇ ਜਾਨਵਰ ਡਰ ਦੇ ਮਾਰੇ ਕੰਬਣ ਲੱਗਦੇ ਹਨ ਇਹੋ ਜਿਹੇ ਜਾਨਵਰ ਦੀ ਮਿੱਤਰ ਦਾ ਦੀ ਮੋਜ ਹੀ ਮੋਜ ਹੈ ਕਿੱਡ ਭਰਨ ਲਈ ਰੋਜ਼ ਵਧੀਆ ਮਾਸ ਰਹਿਣ ਨੂੰ ਕੋਈ ਡਰ ਨਹੀਂ ਸੀ ਪਲਾ ਕੌਣ ਸ਼ੇਰ ਦੇ ਘਰਨੇ ਵਿੱਚ ਵੜਨ ਦਾ ਹੌਸਲਾ ਕਰਦਾ ਇੱਕ ਵਾਰ ਤਿੰਨੋ ਮਿੱਤਰ ਸ਼ੇਰ ਨਾਲ ਪਹਾੜੀ ਤੇ ਬੈਠੇ ਸਨ ਦੂਰੋਂ ਹੀ ਇੱਕ ਊਂਠ ਨੂੰ ਆਪਣੇ ਵੱਲ ਆਉਂਦਾ ਦੇਖਿਆ ਕਾਂ ਛੱਟ ਦੇਣੀ ਬੋਲਿਆ ਮਹਾਰਾਜ ਇਹ ਊਂਠ ਤਾਂ ਮੈਦਾਨੀ ਜਾਨਵਰ ਹੈ ਇਸ ਦਾ ਮਾਸ ਬੜਾ ਹੀ ਮਜ਼ੇਦਾਰ ਹੈ ਤੁਸੀਂ ਇਸ ਨੂੰ ਮਾਰ ਸਟੋ ਅਤੇ ਅਸੀਂ ਸਾਰੇ ਇਸ ਨੂੰ ਬੜੇ ਮਜ਼ੇ ਨਾਲ ਖਾਵਾਂਗੇ ਮੈਂ ਘਰਾਏ ਮਹਿਮਾਨ ਨੂੰ ਕਦੇ ਨਹੀਂ ਮਾਰਦਾ ਸ਼ੇਰ ਨੇ ਛੱਟ ਦੇ ਨਹੀਂ ਜਵਾਬ ਦਿੱਤਾ ਇਹ ਕਦੇ ਨਾ ਭੁੱਲੋ ਜੇਕਰ ਡਰਿਆ ਹੋਇਆ ਕੋਈ ਦੁਸ਼ਮਣ ਵੀ ਆਪਣੇ ਕੋਲ ਆ ਜਾਵੇ ਤਾਂ ਉਸ ਨੂੰ ਮਾਰਨ ਵਾਲੇ ਤੇ ਬ੍ਰਾਹਮਣਾ ਦੀ ਹੱਤਿਆ ਦਾ ਪਾਪ ਲੱਗਦਾ ਹੈ ਇਸ ਲਈ ਤੁਸੀਂ ਤਿੰਨੋਂ ਜਣੇ ਜਾ ਕੇ ਉਸ ਦਾ ਸਵਾਗਤ ਕਰਦੇ ਹੋਏ ਉਸ ਨੂੰ ਮੇਰੇ ਕੋਲ ਲੈ ਆਓ ਇਹ ਸਾਡਾ ਮਹਿਮਾਨ ਹੈ ਸ਼ੇਰ ਦੀਆਂ ਆਗਿਆ ਦਾ ਪਾਲਣ ਕਰਨਾ ਤਾਂ ਉਹਨਾਂ ਦਾ ਫਰਜ਼ ਸੀ ਸ਼ੇਰ ਨੇ ਜੋ ਕਿਹਾ ਉਹਨਾਂ ਨੇ ਖਿੜੇ ਮੱਥੇ ਮੰਨਿਆ ਉਹ ਤਿੰਨੋਂ ਊਂਟ ਉੱਠ ਕੇ ਗਏ ਅਤੇ ਮਹਿਮਾਨ ਊਂਟ ਨੂੰ ਬੜੇ ਆਦਰ ਨਾਲ ਆਪਣੇ ਨਾਲ ਲੈ ਆਏ ਕਿਉਂ ਭਰਾ ਉੱਠ ਤੂੰ ਇਸ ਜੰਗਲ ਵਿੱਚ ਕਿਵੇਂ ਆਇਆ ਤੂੰ ਤਾਂ ਮੈਦਾਨੀ ਜਾਨਵਰ ਹੈ ਸ਼ੇਰ ਨੇ ਪੁੱਛਿਆ ਊਂਟ ਨੇ ਸ਼ੇਰ ਅੱਗੇ ਆਪਣੀ ਲੰਮੀ ਧੌਣ ਨੀਵੀਂ ਕਰਦਿਆਂ ਕਿਹਾ ਮਹਾਰਾਜ ਮੈਂ ਆਪਣੇ ਸਾਥੀਆਂ ਨਾਲੋਂ ਵਿਛੜ ਕੇ ਰਾਹ ਤੋਂ ਪਟਕ ਕੇ ਇੱਧਰ ਆ ਗਿਆ ਹਾਂ ਹੁਣ ਮੈਂ ਤੁਹਾਡੀ ਸ਼ਰਨ ਵਿੱਚ ਹਾਂ ਚਾਹੇ ਮਾਰੋ ਚਾਹੇ ਰੱਖੋ ਨਹੀਂ ਭਰਾ ਊਂਠ ਅਸੀਂ ਤੈਨੂੰ ਨਹੀਂ ਮਾਰਾਂਗੇ ਤੂੰ ਚਾਹੇ ਤਾਂ ਅੱਜ ਤੋਂ ਸਾਡੇ ਨਾਲ ਰਹਿ ਸਕਦਾ ਹੈ ਅੱਜ ਤੋਂ ਤੂੰ ਸਾਡਾ ਮਹਿਮਾਨ ਹੈ ਸ਼ਾਹੀ ਮਹਿਮਾਨ ਅਸੀਂ ਤੇਰੀ ਸੇਵਾ ਕਰਾਂਗੇ ਧੰਨਵਾਦ ਮਹਾਰਾਜ ਊਂਠ ਨੇ ਖੁਸ਼ ਹੋ ਕੇ ਆਪਣੀ ਤੌਣ ਨੀਵੀਂ ਕਰਕੇ ਕਰ ਦਿੱਤੀ ਜੰਗਲ ਦੇ ਰਾਜੇ ਦਾ ਦੋਸਤ ਅਤੇ ਮਹਿਮਾਨ ਬਣ ਕੇ ਰਹਿਣਾ ਉਸ ਲਈ ਬੜੇ ਮਾਣ ਦੀ ਗੱਲ ਸੀ ਹੁਣ ਸ਼ੇਰ ਦੇ ਚਾਰ ਮਿੱਤਰ ਬਣ ਗਏ ਸਨ ਇੱਕ ਵਾਰ ਸ਼ੇਰ ਦਾ ਜੰਗਲੀ ਹਾਥੀ ਨਾਲ ਯੁੱਧ ਹੋ ਗਿਆ ਜਿਸ ਵਿੱਚ ਸ਼ੇਰ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਉਹਦੇ ਵਿੱਚ ਇੰਨੀ ਹਿੰਮਤ ਵੀ ਨਾ ਰਹੀ ਕਿ ਆਪਣੇ ਕਰਨੇ ਵਿੱਚੋਂ ਬਾਹਰ ਨਿਕਲ ਸਕੇ ਉਹਨ ਸ਼ੇਰ ਜ਼ਖਮੀ ਹੋ ਗਿਆ ਤਾਂ ਖਾਨ ਨੂੰ ਕੌਣ ਲਿਆਵੇ ਸਾਰੇ ਤਾਂ ਸ਼ੇਰ ਤੇ ਹੀ ਪਲਦੇ ਸਨ ਦੋ ਦਿਨਾਂ ਬਾਅਦ ਮਜਬੂਰ ਹੋ ਕੇ ਸ਼ੇਰ ਨੂੰ ਉਹਨਾਂ ਸਾਹਮਣੇ ਗਿੜਿੜਾ ਕੇ ਕਹਿਣਾ ਪਿਆ ਭਰਾਵੋ ਹੁਣ ਤਾਂ ਮੈਂ ਵੀ ਭੁੱਖਾ ਮਰ ਰਿਹਾ ਹਾਂ ਮੇਰੇ ਲਈ ਕੁਝ ਖਾਣ ਨੂੰ ਲਿਆਓ ਇੱਕ ਤਾਂ ਮੈਂ ਜ਼ਖਮਾਂ ਤੋਂ ਪੀੜਤ ਹਾਂ ਦੂਜਾ ਭੁੱਖ ਨਾਲ ਮੈਂ ਪਰੇਸ਼ਾਨ ਹਾਂ ਕੀ ਤੁਸੀਂ ਮੇਰੇ ਲਈ ਖਾਣੇ ਦਾ ਪ੍ਰਬੰਧ ਵੀ ਨਹੀਂ ਕਰ ਸਕਦੇ ਸ਼ੇਰ ਦੀ ਗੱਲ ਸੁਣ ਕੇ ਕਾਂ ਗਿੱਦੜ ਅਤੇ ਬਾਗ ਇੱਧਰ ਉੱਧਰ ਦੇਖਣ ਲੱਗੇ। ਉਹਨਾਂ ਦੀ ਸਮਝ ਵਿੱਚ ਨਹੀਂ ਆ ਰਿਹਾ ਸੀ ਉਹ ਕਰਨ ਤਾਂ ਕੀ ਕਰਨ। ਸ਼ੇਰ ਬਿਨਾ ਉਹ ਸ਼ੇਰ ਬਿਨਾ ਉਹ ਸਾਰੇ ਸ਼ਿਕਾਰ ਨਹੀਂ ਸੀ ਕਰ ਸਕਦੇ। ਉਹ ਤਿੰਨੋਂ ਜੰਗਲ ਵਿੱਚ ਗਏ ਪਰ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਕੀੜਾ ਵੀ ਨਹੀਂ ਸੀ ਮਾਰਿਆ। ਬਸ ਸ਼ੇਰ ਸ਼ਿਕਾਰ ਕਰਕੇ ਲਿਆਉਂਦਾ ਸੀ ਅਤੇ ਉਹ ਖਾ ਲੈਂਦੇ ਸਨ। ਹੁਣ ਤਾਂ ਸ਼ੇਰ ਖੁਦ ਵੀ ਭੁੱਖਾ ਬੈਠਾ ਸੀ ਗਿੱਦੜ ਨੇ ਕਾ ਨੂੰ ਕਿਹਾ ਭਰਾਵਾ ਮੇਰੇ خیال ਨਾਲ ਇਸ ਵਿਪਤਾ ਦੀ ਘੜੀ ਵਿੱਚ ਤਾਂ ਸਾਨੂੰ ਇਸ ਊਂਟ ਨੂੰ ਆਪਣੇ ਰਾਜ ਦਾ ਸ਼ਿਕਾਰ ਬਣਾ ਦੇਣਾ ਚਾਹੀਦਾ ਹੈ ਆਖਰ ਇਹ ਇੰਨੇ ਦਿਨਾਂ ਤੋਂ ਮੁਫਤ ਦਾ ਖਾਣਾ ਖਾ ਕੇ ਹੀ ਪਲ ਰਿਹਾ ਹੈ ਫਿਰ ਇਹ ਕਿਹੜਾ ਆਪਣੀ ਜਾਤ ਬਿਰਾਦਰੀ ਅਤੇ ਦੇਸ਼ ਦਾ ਹੈ ਕਾਂ ਕੁਝ ਸੋਚ ਸੋਚਦਾ ਹੋਇਆ ਕਹਿਣ ਲਗਾ ਤੇਰੀ ਗੱਲ ਤਾਂ ਸਹੀ ਹੈ ਪਰ ਇਹ ਤਾਂ ਭੁੱਲ ਕੇ ਸਾਡੇ ਰਾਜੇ ਨੇ ਇਸ ਨੂੰ ਆਪਣਾ ਮਹਿਮਾਨ ਬਣਾਇਆ ਹੈ ਅਤੇ ਨਾਲ ਹੀ ਮਿੱਤਰ ਵੀ ਕਿਹਾ ਹੈ ਪਲਾ ਉਹ ਇਸ ਨੂੰ ਕਿਵੇਂ ਖਾਣਗੇ ਗਿੱਦੜ ਨੇ ਹੱਸਦੇ ਹੋਏ ਕਹਾ ਇਹਦੀ ਚਿੰਤਾ ਨਾ ਕਰੋ ਮੈਂ ਰਾਜੇ ਦੇ ਸਾਹਮਣੇ ਇਸ ਟੰਗ ਨਾਲ ਗੱਲ ਆਖਾਂਗਾ ਕਿ ਉਹ ਖੁਦ ਹੀ ਆਪਣੇ ਮੂੰਹ ਮੂੰਹ ਇਹ ਕਹਿਣਗੇ ਕਹੰਤੇ ਮਜਬੂਰ ਹੋ ਜਾਣਗੇ ਕਿ ਮੈਂ ਇਸ ਨੂੰ ਖਾ ਲਵਾਂ ਐਨੀ ਗੱਲ ਕਹਿ ਕੇ ਗਿੱਦੜ ਅੰਦਰ ਸ਼ੇਰ ਕੋਲ ਗਿਆ ਅਤੇ ਜਾਂਦਿਆਂ ਹੀ ਸਿਰ ਨਿਵਾ ਕੇ ਬੋਲਿਆ ਮਹਾਰਾਜ ਅਸੀਂ ਤਾਂ ਪੂਰਾ ਜੰਗਲ ਘਾਸ ਉਟਿਆ ਪਰ ਸਾਨੂੰ ਕਿਤੋਂ ਵੀ ਕੋਈ ਸ਼ਿਕਾਰ ਨਹੀਂ ਮਿਲਿਆ ਹੁਣ ਤਾਂ ਸਾਡੀ ਹਿੰਮਤ ਹੀ ਜਵਾਬ ਦੇ ਗਈ ਹੈ ਤੁਹਾਨੂੰ ਭੁੱਖ ਡਾਢੀ ਸਤਾ ਰਹੀ ਹੈ ਹੁਣ ਤਾਂ ਤੁਹਾਨੂੰ ਬਚਾਉਣਾ ਬਚਾਉਣ ਦਾ ਇੱਕ ਹੀ ਰਾਹ ਬਾਕੀ ਹੈ ਕਿ ਇਸ ਊਂਠ ਨੂੰ ਮਾਰ ਕੇ ਤੁਹਾਡੀ ਭੁੱਖ ਮਿਟਾਈ ਜਾਵੇ ਗਿੱਦੜ ਦੀ ਗੱਲ ਤੇ ਸ਼ੇਰ ਨੂੰ ਬਹੁਤ ਗੁੱਸਾ ਆਇਆ ਉਸਨੇ ਗਿੱਦੜ ਨੂੰ ਡਾਂਟਦੇ ਹੋਏ ਕਿਹਾ ਇਹ ਕਿਵੇਂ ਹੋ ਸਕਦਾ ਹੈ ਊਂਠ ਸਾਡਾ ਮਹਿਮਾਨ ਹੈ ਜੇਕਰ ਤੂੰ ਇਹ ਗੱਲ ਦੁਬਾਰਾ ਆਖੀ ਤਾਂ ਮੈਂ ਥੋਂ ਬੁਰਾ ਕੋਈ ਨਹੀਂ ਹੋਏਗਾ ਗਊਦਾਨ, ਪ੍ਰithviਦਾਨ ਅਤੇ ਮਨਦਾਨ ਨਾਲੋਂ ਵੱਧ ਕੇ ਜੀਵਨਦਾਨ ਹੈ ਗਿੱਦੜ ਨੇ ਸ਼ੇਰ ਦਾ ਉੱਤਰ ਸੁਣ ਕੇ ਕਿਹਾ ਮਹਾਰਾਜ ਇੱਥੇ ਤਾਂ ਤੁਹਾਡੀ ਜਾਨ ਬਚਾਉਣ ਦਾ ਸਵਾਲ ਹੈ ਇਹ ਗੱਲ ਵੀ ਸਿਧਾਂਤ ਦੀ ਹੈ ਕਿ ਪਰਜਾ ਦੀ ਜਾਨ ਰਾਜੇ ਦੀ ਜਾਨ ਨਾਲੋਂ ਕੀਮਤੀ ਨਹੀਂ ਹੁੰਦੀ ਇਹ ਪਾਪ ਅਤੇ ਅਨਿਆ ਤਾਂ ਉਸ ਸਮੇਂ ਮੰਨਿਆ ਜਾਵੇਗਾ ਜਦ ਤੁਸੀਂ ਜ਼ਬਰਦਸਤੀ ਉਸ ਤੋਂ ਉਸ ਨੂੰ ਆਪਣਾ ਸ਼ਿਕਾਰ ਬਣਾਓਗੇ ਜੇ ਉਹ ਖੁਸ਼ੀ ਨਾਲ ਆਪਣੇ ਆਪ ਨੂੰ ਅਰਪਣ ਕਰ ਦੇਵੇ ਤਾਂ ਇਹ ਆਪਾਪ ਨਹੀਂ ਮੰਨਿਆ ਜਾਂਦਾ ਤੁਸੀਂ ਲੋਕ ਜੋ ਮਰਜੀ ਸਮਝੋ ਮੇਰਾ ਦਿਮਾਗ ਇਸ ਵੇਲੇ ਬਿਲਕੁਲ ਕੰਮ ਨਹੀਂ ਕਰ ਰਿਹਾ ਸ਼ੇਰ ਭੁੱਖ ਅਤੇ ਦਰਦ ਨਾਲ ਤੜਫਦਾ ਹੋਇਆ ਬੋਲਿਆ ਗਿੱਦੜ ਉਥੋਂ ਬਾਹਰ ਆ ਗਿਆ ਬਾਹਰ ਆਉਂਦੇ ਸਾਰੇ ਹੀ ਕਹਿਣ ਲੱਗਿਆ ਦੇਖੋ ਮਿੱਤਰੋ ਸਾਡਾ ਰਾਜਾ ਸ਼ੇਰ ਇਸ ਸਮੇਂ ਭੁੱਖ ਅਤੇ ਜ਼ਖਮਾਂ ਨਾਲ ਕਾਰਨ ਮਰ ਰਿਹਾ ਹੈ ਇਸ ਸਮੇ ਉਸ ਦੇ ਪ੍ਰਾਨਾਂ ਦੀ ਰੱਖਿਆ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬੰਦਾ ਹੈ ਕਿਉਂਕਿ ਧਰਮ ਗਿਆਨ ਵਿੱਚ ਕਿਹਾ ਗਿਆ ਹੈ ਕਿ ਜਿਸ ਜਿਸ ਸੇਵਕ ਦੇ ਦੇਖਦੇ ਹੋਏ ਸਵਾਮੀ ਦੁੱਖ ਭੋਗੇ ਉਹ ਸਿੱਧਾ ਨਰਕ ਵਿੱਚ ਜਾਂਦਾ ਹੈ ਤੁਸੀਂ ਸਾਰੇ ਜਾ ਕੇ ਰਾਜੇ ਦੀ ਹਾਲਤ ਦੇਖੋ ਫਿਰ ਫੈਸਲਾ ਕਰੋ ਕਿ ਕੀ ਕਰਨਾ ਹੈ ਗਿੱਦੜ ਦੇ ਨਾਲ ਹੀ ਉੱਠ ਬਾਗ ਅਤੇ ਕਾਂ ਰਾਜੇ ਕੋਲ ਗਏ ਤਾਂ ਉਸ ਨੇ ਦੁਖੀ ਹੋਏ ਹੁੰਦੇ ਹੋਏ ਪੁੱਛਿਆ ਕਿਉਂ ਭਰਾਵੋ ਖਾਣ ਦਾ ਪ੍ਰਬੰਧ ਹੋਇਆ ਤਾਂ ਕਾਂ ਬੋਲਿਆ ਮਾਲਕ ਅਸੀਂ ਤਾਂ ਥੱਕ ਹਾਰ ਗਏ ਹਾਂ ਪਰ ਕਿਤੋਂ ਵੀ ਕੁਝ ਨਹੀਂ ਮਿਲਿਆ ਇਸ ਲਈ ਤੁਸੀਂ ਮੈਨੂੰ ਖਾ ਕੇ ਹੀ ਆਪਣਾ ਢਿੱਡ ਪਰ ਲਵੋ ਮੈਂ ਖੁਦ ਹੀ ਮਰ ਸਕਦਾ ਹਾਂ ਪਰ ਤੁਹਾਨੂੰ ਭੁੱਖ ਨਾਲ ਤੜਫਦੇ ਹੋਏ ਨਹੀਂ ਦੇਖ ਸਕਦਾ ਕਾਂ ਦੀ ਗੱਲ ਸੁਣਦੇ ਸਾਰ ਹੀ ਗਿੱਦੜ ਤੁਰੰਤ ਬੋਲਿਆ ਭਰਾ ਤੂੰ ਤਾਂ ਉਂਝ ਵੀ ਨਿੱਕਾ ਜਿਹਾ ਹੈ ਤੈਨੂੰ ਖਾ ਕੇ ਕੀ ਮਾਲਕ ਦਾ ਢਿੱਡ ਭਰੇਗਾ ਇਸ ਲਈ ਮੈਂ ਮਾਲਕ ਨੂੰ ਕਹਿੰਦਾ ਹਾਂ ਕਿ ਮੈਨੂੰ ਖਾ ਲਵੇ ਲਵੇ ਗਿੱਦੜ ਮਗਰੋਂ ਬਾਗ ਬੋਲਿਆ ਤੁਹਾਨੂੰ ਦੋਹਾਂ ਨੂੰ ਮਰਨ ਦੀ ਜ਼ਰੂਰਤ ਨਹੀਂ ਮੈਨੂੰ ਆਪਣਾ ਫਰਜ਼ ਪੂਰਾ ਕਰਨ ਦਿਓ ਆਪਣਾ ਰਾਜਾ ਭੁੱਖਾ ਹੈ ਮੈਂ ਇਹ ਕਿਵੇਂ ਸਹਿਨ ਕਰ ਸਕਦਾ ਹਾਂ ਮੈਂ ਆਪਣੇ ਮਾਲਕ ਦਾ ਇਹ ਲੋਣ ਖਾਦਾ ਹੈ ਇਸ ਲਈ ਪਹਿਲਾਂ ਮੈਂ ਹੀ ਉਸ ਦੀ ਭੁੱਖ ਮਿਟਾਉਂਗਾ ਮੇਰੇ ਸਰੀਰ ਤੇ ਤੁਹਾਡੇ ਦੋਹਾਂ ਨਾਲੋਂ ਵੱਧ మాਸ ਹੈ ਇਸ ਨਾਲ ਰਾਜੇ ਨੇ ਰਾਜੇ ਦੇ ਕਈ ਦਿਨ ਨੰਗ ਗਏ ਹਨ ਨੰਗ ਸਕਦੇ ਹਨ ਊਂਠ ਸਿੱਧਾ ਸਾਦਾ ਜਾਨਵਰ ਸੀ ਉਸ ਨੂੰ ਕੀ ਪਤਾ ਸੀ ਕਿ ਇਹ ਤਿੰਨਾ ਦੀ ਮਿਲੀ ਭੁਗਤ ਸੀ ਜੋ ਉਸ ਨੂੰ ਆਪਣੇ ਜਾਲ ਵਿੱਚ ਫਸਾ ਰਹੇ ਸਨ ਉਸ ਨੇ ਸੋਚਿਆ ਕਿ ਜਦ ਇਹ ਤਿੰਨੋਂ ਵਾਰੋ-ਵਾਰੀ ਆਪਣੇ ਆਪ ਨੂੰ ਸ਼ੇਰ ਹਵਾਲੇ ਕਰ ਕਰਨ ਲਈ ਤਿਆਰ ਹੋ ਗਏ ਹਾਂ ਤਾਂ ਫਿਰ ਮੈਂ ਹੀ ਕਿਉਂ ਪਿੱਛੇ ਰਹਾ ਉਂਟ ਨੇ ਆਪਣੀ ਚੁੱਪ ਤੋੜਦਿਆਂ ਕਿਹਾ ਇਸ ਸਮੇਂ ਤੁਸੀਂ ਹੀ ਦੁੱਖ ਤੁਸੀਂ ਹੀ ਦੁਖੀ ਨਹੀਂ ਹੋ ਤੁਹਾਡੇ ਨਾਲੋਂ ਵੱਧ ਦੁਖੀ ਤਾਂ ਮੈਂ ਹਾਂ ਜੋ ਰਾਜੇ ਦੇ ਇੱਥੇ ਮਹਿਮਾਨ ਬਣ ਕੇ ਆਇਆ ਰਾਜੇ ਨੇ ਮੇਰੀ ਬੜੀ ਸੇਵਾ ਕੀਤੀ ਮੈਂ ਤਾਂ ਇਹੋ ਜਿਹੇ ਮਹਾਨ ਜੀਵ ਨੂੰ ਕਦੀ ਨਹੀਂ ਭੁੱਲ ਸਕਦਾ ਮੈਨੂੰ ਘਰ ਵਿੱਚ ਬਿਠਾ ਕੇ ਪਿਆਰ ਨਾਲ ਸਾਰਾ ਕੁਝ ਲਿਆ ਲਿਆ ਕੇ ਦਿੱਤਾ ਹੁਣ ਤੁਸੀਂ ਲੋਕ ਚਾਹੋ ਤਾਂ ਮੇਰਾ ਮਾਸ ਸ਼ੇਰ ਨੂੰ ਖਵਾ ਸਕਦੇ ਹੋ ਮੈਂ ਤਾਂ ਇਸ ਨੂੰ ਆਪਣੇ ਚੰਗੇ ਭਾਗ ਸਮਝਾਂਗਾ ਕਿ ਮੇਰਾ ਜੀਵਨ ਕਿਸੇ ਭਲੇ ਪੁਰਸ਼ ਦੇ ਕੰਮ ਆਇਆ ਮੌਤ ਤਾਂ ਟਲ ਨਹੀਂ ਸਕਦੀ ਇਹ ਤਾਂ ਇੱਕ ਦਿਨ ਆਉਣੀ ਹੀ ਹੈ ਫਿਰ ਕਿਉਂ ਨਾ ਇਹ ਜੀਵਨ ਆਪਣੇ ਇੱਕ ਮਿੱਤਰ ਤੇ ਕੁਰਬਾਨ ਕਰ ਦਿੱਤਾ ਜਾਵੇ ਉਂਟ ਦੇ ਮੂੰਹ ਚੋਂ ਇਹ ਸ਼ਬਦ ਨਿਕਲੇ ਹੀ ਸਨ ਕਿ ਬਾਗ ਅਤੇ ਗਿੱਦੜ ਉਸ ਨੂੰ ਟੁੱਟ ਕੇ ਪੈ ਗਏ ਦੇਖਦੇ ਹੀ ਦੇਖਦੇ ਊਠ ਦਾ ਜੀਵਨ ਸਮਾਪਤ ਹੋ ਗਿਆ ਤੇ ਇਸ ਕਹਾਣੀ ਤੋਂ ਨਾ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੀ ਵੀ ਕਿਸੇ ਨਾਲ ਚਲਾਕੀ ਕਰਕੇ ਮਤਲਬ ਕਿ ਬਹੁਤ ਚਲਾਕ ਬਣ ਕੇ ਧੋਖਾ ਕਦੀ ਨਹੀਂ ਕਰਨਾ ਚਾਹੀਦਾ ਕਿ ਸਮਝਣਾ ਕਿ ਅਸੀਂ ਤਾਂ ਬਹੁਤ ਚਲਾਕ ਆਗਲਾ ਬੰਦਾ ਤਾਂ ਮੂਰਖ ਹੀ ਆ ਤਾਂ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਤੇ ਜੇਕਰ ਤੁਹਾਨੂੰ ਸਟੋਰੀ ਵਧੀਆ ਲੱਗੀ ਹੋਵੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਹਾਣੀ ਪੂਰੀ ਸੁਣਿਓ ਲਾਈਕ ਕਰਿਓ ਸ਼ੇਅਰ ਕਰਿਓ ਕਮੈਂਟ ਕਰਿਓ